ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਕਿ ਬੀਤੇ ਦਿਨੀ ਕਾਂਗਰਸ ਪਾਰਟੀ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਸੰਗਰੂਰ ਦੇ ਕੋਆਰਡੀਨੇਟਰ ਪ੍ਰਦੀਪ ਯਾਦਵ ਅਤੇ ਜ਼ਿਲ੍ਹਾ ਪ੍ਰਧਾਨ ਦਲਵੀਰ ਸਿੰਘ ਗੋਲਡੀ ਤੋਂ ਇਲਾਵਾ ਬਲਾਕ ਕਾਂਗਰਸ ਕਮੇਟੀਆਂ ਅਤੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ।
ਵੱਡੇ ਵੀਰ ਸੋ ਮੈਂ ਅੱਜ ਤੁਹਾਡੇ ਸਾਰਿਆਂ ਵੱਲੋਂ ਤੇ ਸਾਡੇ ਸੀਨੀਅਰ ਕਾਂਗਰਸੀ ਸਾਹਿਬਾਨ ਜੋ ਸਟੇਜ ਦੇ
ਆਓ ਦੇਖਦੇ ਹਾਂ DDS bureau ਦੀ ਵਿਸ਼ੇਸ਼ ਰਿਪੋਰਟ।
संगरूर जिले का सबसे ज्यादा होगा, ये मैं आपको विश्वास दिलाता हूँ, क्योंकि जो हमारे एमएलए साहब गोल्डी जी हैं, जिले के प्रधान है, बहुत मेहनती है और बहुत सूझवान है। ਸਰ, ਜਿਹੜੀ ਗੱਲ ਟਿਕਟਾਂ ਦੀ ਚੱਲ ਰਹੀ ਹੈ, ਅੱਜ ਜੇ ਜ਼ਿਲ੍ਹੇ ਦੇ ਵਿੱਚ ਸਾਡੇ ਸਭ ਤੋਂ ਵਧੀਆ ਹੋਣਹਾਰ, ਵਧੀਆ ਕੈਂਡੀਡੇਟ ਆ ਤਾਂ ਸਾਡੇ ਦਲਵੀਰ ਸਿੰਘ ਗੋਲਡੀ ਜੀ ਨੇ। ਤੇ ਬਾਕੀ ਮੈਂ ਜਿੱਦਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਚੁਟਕੇ ਵਾਲਾ, ਜਿਹੜੀ ਚੁਟਕਲਿਆਂ ਦੀ ਸਰਕਾਰ ਅੱਜ ਆਈ ਹੋਈ ਹੈ, ਬਣੀ ਹੋਈ ਹੈ, 2.5 ਸਾਲ ਹੋ ਗਏ, 2 ਸਾਲ।
ਤੁਸੀਂ ਸਮਝਦੇ ਹੋ ਵੀ ਅੱਜ ਫਰਵਰੀ ਦੇ ਦਿਨ 'ਚ ਆਪਾਂ ਅੱਜ ਇੱਥੇ ਖੜ ਕੇ ਬੋਲ ਰਹੇ ਹਾਂ, ਠੀਕ ਹੈ ਨਾ? ਹੁਣ ਬਰਾਬਰ ਦੀ ਟੱਕਰ ਵੀ ਲਵਾਂਗੇ ਤੇ ਹਰ ਇੱਕ ਚੀਜ਼, ਜਿਹਦਾ ਕੰਮ ਨਾ ਹੁੰਦਾ ਹੋਵੇ, ਦਲਵੀਰ ਸਿੰਘ ਗੋਲਡੀ ਨੂੰ ਸੁਨੇਹਾ ਲਾ ਦਿਓ ਜੇ ਨੰਗੇ ਪੈਰ ਨਾ ਪਹੁੰਚਣ। ਪਰ ਆਪਸ 'ਚ ਏਕਾ ਤੇ ਇਤਫਾਕ ਰੱਖੀਏ। ਕਦੇ ਕੋਈ ਇੱਕ ਬੰਦਾ ਇਹ ਕਹਿ ਦੇਵੇ, ਮੈਂ ਕਿਸੇ ਨੂੰ ਕੋਈ ਪੁੱਠੀ ਚੀਜ਼ ਕਹੀ ਹੋਵੇ ਵੀ ਇਹਨੂੰ ਠੋਕ ਦੇ, ਇਹਨੂੰ ਰੋਕ ਲਾ, ਇਹਨੂੰ ਐਂ ਕਰ ਦੇ, ਇੱਕ ਵੀ ਬੰਦਾ। ਇੰਨੀ ਸਾਫ਼ ਸੁਥਰੀ ਰਾਜਨੀਤੀ ਕਰਨੀ ਬਹੁਤ ਔਖੀ ਹੁੰਦੀ ਹੈ। ਇਹਦੇ ਲਈ ਕੁਝ ਨਾ ਕੁਝ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ ਤੇ ਮੈਂ ਕੁਰਬਾਨੀਆਂ ਦਿੱਤੀਆਂ ਨੇ, ਮੈਂ ਕੁਰਬਾਨੀਆਂ ਦਿੱਤੀਆਂ ਨੇ। ਬਹੁਤ ਬੰਦਿਆਂ ਨੂੰ ਪਰਾਂ ਕਰਕੇ ਬਹੁਤ ਬੰਦਿਆਂ ਨੂੰ ਅੱਗੇ ਕਰਨ ਦੀ ਜਿਹੜੀ ਪ੍ਰਥਾ ਜਿਹੜੀ ਪੁਰਾਣੇ ਟਾਈਮ ਤੋਂ ਚੱਲਦੀ ਆ ਰਹੀ, ਆਪਾਂ ਉਹ ਨਹੀਂ ਕਰਨੀ, ਆਪਾਂ ਨੇ ਉਹ ਕਰਨੀ ਆ ਜਿਹੜਾ ਬੰਦਾ ਮਿਹਨਤ ਕਰ ਰਿਹਾ, ਜਿਹੜਾ ਬੰਦਾ ਕੰਮ ਕਰ ਰਿਹਾ, ਉਹਨੂੰ ਆਪਾਂ ਅੱਗੇ ਲੈ ਕੇ ਆਵਾਂਗੇ। ਉਹਨੀ ਆਪਾਂ ਨੇ ਦੇਖਣਾ ਵੀ ਕੌਣ ਕੰਮ ਕਰ ਸਕਦਾ, ਕੌਣ ਨਹੀਂ ਕਰ ਸਕਦਾ। ਆਉਣ ਵਾਲੀ 11 ਤਰੀਕ ਨੂੰ ਆਪਾਂ ਵਧੀਆ ਤਰੀਕੇ ਨਾਲ ਇਕੱਠੇ ਹੋਵਾਂਗੇ, ਇਕੱਠੇ ਜਾਵਾਂਗੇ। ਆ ਸਾਡੇ ਇੱਥੇ ਜ਼ਿਲ੍ਹਾ ਪਰਿਸ਼ਦ ਵਾਲੇ ਮੈਂਬਰ ਬੈਠੇ ਨੇ, ਆਓ ਦੀਦਾਰ ਖੜਾ ਹੋ। ਸਾਨੂੰ ਦੂਜੀਆਂ ਪਾਰਟੀਆਂ ਨਾਲ ਤਾਂ ਲੜਾਈ ਸਾਡਾ, ਆਪਾਂ ਹਮੇਸ਼ਾ ਯੂਨਾਈਟ ਹੋ ਕੇ ਰਹਿਣਾ, ਆਪਾਂ ਨੇ ਤਕੜੇ ਹੋ ਕੇ ਰਹਿਣਾ। ਟਿਕਟ ਦਾ ਕੁਝ ਨਹੀਂ ਪਤਾ, ਆਪਣਾ ਤਾਂ ਮਿੰਟ ਦਾ ਨਹੀਂ ਪਤਾ, ਇੱਥੋਂ ਬਾਹਰ ਜਾਂਦੇ ਨੂੰ ਪਤਾ ਨਹੀਂ ਮੈਨੂੰ ਕੀ ਹੋ ਜੇ। ਇਹਦਾ ਪ੍ਰਮਾਤਮਾ ਨੇ ਦੇਣੀ ਆ, ਨਾ ਅੱਜ ਤੱਕ ਮੰਗੀ ਆ, ਨਾ ਕਦੇ ਦਿੱਲੀ ਟਿਕਟ ਲੈਣ ਗਿਆ ਤੇ ਨਾ ਜ਼ਿੰਦਗੀ 'ਚ ਕਦੇ ਲੈਣ ਜਾਵਾਂ। ਜੇ ਪਾਰਟੀ ਨੂੰ ਚੰਗਾ ਲੱਗਦਾ ਹੋਊ, ਘਰੇ ਨੂੰ ਟਿਕਟ ਦੇਣਗੇ, ਕਿਉਂਕਿ ਮਿਹਨਤ ਕਰਨ ਵਾਲੇ ਬੰਦੇ ਆ, ਕੋਈ ਸੈਟਿੰਗਾਂ ਕਰਨ ਵਾਲੇ ਬੰਦੇ ਨਹੀਂ ਹੈਗੇ।
ਕੋਈ ਇਹ ਨਹੀਂ ਹੈਗਾ, ਕੋਈ ਇੱਕ ਵੀ ਬੰਦਾ ਮੈਨੂੰ ਕਹਿ ਦੇਵੇ ਵੀ ਮੈਂ ਯਾਰ ਗੋਡੇ ਹੱਥ ਲਾ ਕੇ ਨਹੀਂ ਮਿਲਦਾ, ਕੋਈ ਇੱਕ ਵੀ ਬੰਦਾ ਕਹਿ ਦੇਵੇ ਵੀ ਮੈਂ ਸਤਿਕਾਰ ਨਾਲ ਜੀ ਤੋਂ ਬਿਨਾਂ ਬੋਲਦਾ, ਕੋਈ ਇੱਕ ਵੀ ਬੰਦਾ ਕਹਿ ਦੇਵੇ ਤੁਹਾਡੇ ਉਲਟ ਕਦੇ 5 ਸਾਲਾਂ 'ਚ ਕੰਮ ਕਰਿਆ ਹੋਵੇ, ਕੋਈ ਵੀ ਇੱਕ ਵੀ ਬੰਦਾ। ਮੇਰੇ 'ਚ ਕਮੀਆਂ ਬਹੁਤ ਹੁੰਦੀਆਂ ਨੇ, ਪਰ ਫਿਰ
आदरणीय राष्ट्रीय अध्यक्ष हमारे मल्लिकार्जुन खड़गे जी समराला में पहला कन्वेंशन करने के लिए आ रहे हैं। उसके लिए निमंत्रण देना है और उसके लिए व्यवस्थाएं सुनिश्चित करने के लिए आने का।
ਗੋਲਡੀ ਜੀ, ਕੀ ਅੱਜ ਜਿਹੜੀ ਮੀਟਿੰਗ ਕੀਤੀ ਹੈ, ਭਰਵੀਂ ਮੀਟਿੰਗ ਕੀਤੀ ਹੈ, ਕੀ ਕਹੋਗੇ ਇਸ ਬਾਰੇ?
ਇਹ ਸਾਡੇ ਧੂਰੀ ਦੇ ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਨੇ ਜ਼ਿਲ੍ਹੇ ਦੇ ਵਿੱਚ ਜਾਂ ਬਲਾਕ ਕਾਂਗਰਸ ਕਮੇਟੀ ਦੇ ਵਿੱਚ ਜਾਂ ਸਾਡੇ ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਜ਼ਿਲ੍ਹਾ ਪਰਿਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਸਾਡੇ ਉਹ ਸਾਰੇ ਅੱਜ ਇਕੱਤਰ ਅਸੀਂ ਹੋਏ ਸੀਗੇ ਜੀ। ਸਾਡੇ 'ਚ AICC ਵੱਲੋਂ ਕੋਆਰਡੀਨੇਟਰ ਪ੍ਰਦੀਪ ਯਾਦਵ ਜੀ ਪਹੁੰਚੇ ਨੇ। ਅਸੀਂ ਪਿਛਲੇ ਕਈ ਦਿਨਾਂ ਤੋਂ ਪੂਰੇ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ। ਪਹਿਲਾਂ ਲਹਿਰੇ ਤੋਂ ਸ਼ੁਰੂ ਕਰੀ ਸੀ, ਫਿਰ ਸੁਨਾਮ, ਫਿਰ ਦਿੜਬਾ, ਅੱਜ ਧੂਰੀ ਜੀ। ਸੋ ਇਹ ਜਿਹੜੀ ਸਾਰੀ ਤਿਆਰੀ ਹੈ ਸਾਡੀ ਆਉਣ ਵਾਲੀ 11 ਤਰੀਕ ਨੂੰ ਲੈ ਕੇ, ਕਿਉਂਕਿ ਸਾਡੇ ਬਰਨਾਲਾ ਤੋਂ ਮੱਖਣ ਜੀ ਨੇ ਜੀ, ਇਹ ਧੂਰੀ ਦੇ ਕੋਆਰਡੀਨੇਟਰ ਲੱਗੇ ਹੋਏ ਨੇ, ਤੇ ਇਹ ਜਿਹੜੀ ਆਉਣ ਵਾਲੀ 11 ਤਰੀਕ ਨੂੰ ਮਲਿਕਾਰਜੁਨ ਖੜਗੇ ਜੀ ਪੂਰੇ ਹਿੰਦੁਸਤਾਨ ਦੀ ਪਹਿਲੀ ਕਾਨਫਰੰਸ ਜਿਹੜੀ ਵਰਕਰ ਸੰਮੇਲਨ ਹੋ ਰਿਹਾ, ਯਾਨੀ ਕਿ ਜਿਹੜਾ ਅਸੀਂ ਬੂਥ ਲੈਵਲ ਤੱਕ ਬੰਦਿਆਂ ਨੂੰ ਅਪਾਇੰਟ ਕਰਿਆ, ਜਿਵੇਂ ਸਾਡੇ ਮੰਡਲ ਪ੍ਰਧਾਨ ਬਣੇ ਨੇ ਤੇ ਨੀਚੇ ਬੂਥ ਦੀ 20-20 ਬੰਦਿਆਂ ਦੀ ਕਮੇਟੀ ਬਣੀ ਆ, ਉਹ ਸਾਰਿਆਂ ਨੂੰ ਮਿਲਣ ਆਉਣਗੇ, ਸੰਦੇਸ਼ ਦੇਣਗੇ। ਇੱਕ ਤਰ੍ਹਾਂ ਦਾ ਇਹ ਆਉਣ ਵਾਲੀ ਲੋਕ ਸਭਾ ਦਾ ਜਿਹੜਾ ਆਗਾਜ਼ ਆ, ਉਹ ਪੰਜਾਬ ਦੀ ਧਰਤੀ ਤੋਂ ਜਿਹੜੀ ਸ਼ੁਰੂਆਤ ਕਰਨੀ ਆ। ਸੋ ਮੈਂ ਆਪਣੇ ਵੱਲੋਂ ਤੇ ਸਾਰੇ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਦਣ ਹੁੰਮ ਹੁਮਾ ਕੇ ਜਿਹੜਾ ਸਾਡੇ ਆਲ ਇੰਡੀਆ ਪ੍ਰਧਾਨ ਮਲਿਕਾਰਜੁਨ ਖੜਗੇ ਜੀ ਨੂੰ ਮਿਲਣ ਆਉਣ। ਇਹ ਸਾਡਾ ਵੀ ਸੁਨੇਹਾ, ਸਾਡੇ ਇੰਚਾਰਜ ਜਵਿੰਦਰ ਜਾਦਵ ਜੀ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਰੇ ਸੰਗਠਨਾਂ ਵੱਲੋਂ ਜਿਹੜਾ ਇਹ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਅਸੀਂ ਸੁਨੇਹਾ ਦੇ ਕੇ ਉੱਥੇ ਆਮੰਤਰਿਤ ਕਰ ਰਹੇ ਹਾਂ।
ਗੋਲਡੀ, ਜਿਹੜਾ ਲੋਕ ਸਭਾ ਅੱਗੇ ਚੋਣਾਂ ਜਿਹੜੀ ਹੈ, ਉਹ ਅਕੇਲੀ ਲੜੂ ਕਿ ਆਮ ਆਦਮੀ ਪਾਰਟੀ ਨਾਲ ਰਲ ਕੇ ਚੋਣ ਲੜੀ?
ਇਹ ਹਜੇ ਤੱਕ ਫਿਲਹਾਲ ਬਿਲਕੁਲ ਕਲੀਅਰ ਕੱਟ ਹੈ। ਤੁਸੀਂ ਨੇ ਵੀ ਕੁਝ ਦਿਨ ਮੀਡੀਆ 'ਚ ਇਹ ਦੇਖ ਲਿਆ ਹੋਣਾ ਵੀ ਕੋਈ ਇਹਦੇ 'ਚ ਅਲਾਇੰਸ ਨਹੀਂ ਹੈਗਾ, ਬਟ ਫਿਰ ਵੀ ਸਾਰਾ ਜਿਹੜਾ ਕਰਤਾ ਧਰਤਾ ਨੇ, ਸਾਡੀ ਹਾਈ ਕਮਾਂਡ ਆ, ਜੋ ਉਹ ਸੰਦੇਸ਼ ਦੇਣਗੇ ਉਹ ਸਾਰਿਆਂ ਨੂੰ ਜਿਹੜੀ ਕਾਂਗਰਸ ਪਾਰਟੀ ਮੰਨੂਗੀ। ਪਰ ਫਿਲਹਾਲ 13 ਦੀਆਂ 13 ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਬੜੇ ਜ਼ਬਰਦਸਤ ਤਰੀਕੇ ਨਾਲ ਲੜੂਗੀ।
ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਅੱਗੇ ਆਏਗੀ?
ਇਹ ਸਾਡਾ ਇੱਕ ਮੈਨੀਫੈਸਟੋ ਤਿਆਰ ਹੋ ਰਿਹਾ। ਉਸੇ ਦਿਨ ਖੜਗੇ ਸਾਹਿਬ ਜਿਹੜੇ ਆ ਰਹੇ ਨੇ, ਉਹ ਸਾਰੀਆਂ ਚੀਜ਼ਾਂ ਇਹੀ ਡਿਫਾਈਨ ਕਰਨ ਲਈ ਉੱਥੇ ਆਉਣਗੇ। ਤਾਂ ਉਦੋਂ ਬਾਅਦ ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਅਸੀਂ ਪੰਜਾਬ ਲਈ ਕਿਹੜੇ ਮੁੱਦਿਆਂ ਨੂੰ ਚੱਕ ਕੇ ਜਿਹੜੀ ਇਹ ਲੋਕ ਸਭਾ ਲੜ ਰਹੇ ਹਾਂ ਤੇ ਪੂਰੇ ਭਾਰਤ ਵਰਸ਼ ਦੇ ਕਿਹੜੀਆਂ-ਕਿਹੜੀਆਂ ਮੁੱਦਿਆਂ ਨੂੰ ਜਿਹੜਾ ਅੱਗੇ ਰੱਖ ਕੇ ਅਸੀਂ ਜਿਹੜੀ ਇਹ ਲੋਕ ਸਭਾ ਇਲੈਕਸ਼ਨ ਲੜਨੀ ਹੈ।
ਕੀ ਕਾਂਗਰਸ ਪਾਰਟੀ ਵੱਲੋਂ ਪੂਰੀ ਤਰ੍ਹਾਂ ਤਿਆਰੀ ਹੈ ਚੋਣ ਲੜਨ ਦੀ?
ਹਾਂ, ਬਿਲਕੁਲ ਤਿਆਰੀ ਹੈ ਜੀ। ਤੁਸੀਂ ਨੇ ਪਿਛਲੇ 1.5 ਸਾਲ 'ਚ ਤੁਸੀਂ ਨੇ ਦੇਖਿਆ ਹੋਣਾ, ਜਦੋਂ ਮੈਨੂੰ ਪਿਛਲੀ ਇਲੈਕਸ਼ਨ ਦਾ ਮੌਕਾ ਮਿਲਿਆ ਸੀ ਲੜਨ ਦਾ, ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ, ਚਾਹੇ ਨਾਲ ਸਾਡੇ ਬਲਾਕ ਪ੍ਰਧਾਨ ਸਾਡੇ ਬਰਨਾਲਾ ਤੋਂ ਵੀ ਖੜੇ ਨੇ, ਅਸੀਂ ਜਿੱਥੇ ਅੱਜ ਤੱਕ ਪਹਿਲਾਂ ਇਹ ਥੋੜਾ ਜਿਹਾ ਕਮੀ ਪੇਸ਼ੀ ਰਹਿੰਦੀ ਸੀ, ਬਟ ਸਾਡੀ ਜਿਹੜੀ ਪੂਰੀ ਬੂਥ ਲੈਵਲ ਤੱਕ ਸਾਡੀ ਜਿਹੜੀ ਕਮੇਟੀ ਕੰਪਲੀਟ ਆ। ਤਕਰੀਬਨ 325 ਬੰਦਾ ਜਿਹੜਾ ਉਹ ਇੱਕ ਹਲਕੇ ਦੇ ਵਿੱਚੋਂ ਅਹੁਦੇਦਾਰ ਸਾਹਿਬ ਨੇ, ਚਾਹੇ ਉਹ ਜ਼ਿਲ੍ਹੇ ਦੇ ਵਿੱਚ ਨੇ, ਚਾਹੇ ਉਹ ਬਲਾਕਸ ਦੇ ਵਿੱਚ ਨੇ, ਚਾਹੇ ਉਹ ਮੰਡਲ ਪ੍ਰਧਾਨ ਦੇ ਵਿੱਚ ਨੇ, ਚਾਹੇ ਉਹ ਬਲਾਕਾਂ ਦੀ ਕਮੇਟੀਆਂ ਨੇ, ਅਸੀਂ ਤਕਰੀਬਨ 325 ਬੰਦੇ ਦਾ ਜਿਹੜਾ ਇੱਕ ਸਾਡੇ ਜੁਝਾਰੂ ਲੀਡਰ ਸਾਹਿਬਾਨਾਂ ਨੂੰ ਮੌਕਾ ਦਿੱਤਾ ਅਹੁਦੇ ਦੇ ਕੇ, ਤਾਂ ਉਹ ਜਿਹੜਾ ਬੜੇ ਵਧੀਆ ਤਰੀਕੇ ਨਾਲ ਅਸੀਂ ਬੂਥ ਲੈਵਲ ਤੱਕ ਜਿਹੜਾ ਸਟਰੋਂਗ ਆ। ਕਈ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜਾ ਅਸੀਂ ਤੁਹਾਡੇ ਪ੍ਰਤੱਖ ਕਰਾਂਗੇ। ਧੰਨਵਾਦ।